Ludhiana ਦੇ Sarabha Nagar ਸਥਿਤ ਇੱਕ ਢਾਬੇ ਤੇ ਖਾਣਾ ਖਾਣ ਆਏ ਵਿਅਕਤੀਆਂ 'ਚ ਕੁਰਸੀ ਨੂੰ ਲੈ ਕੇ ਲੜਾਈ ਹੋ ਗਈ। ਲੜਾਈ ਤੋਂ ਬਾਅਦ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਇੱਕ ਵਿਅਕਤੀ ਜ਼ਖਮੀ ਹੋ ਗਿਆ ਹੈ ਤੇ ਉਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਦਕਿ ਦੋ ਗੋਲੀਆਂ ਉੱਥੇ ਖੜੀ ਕਾਰ ਤੇ ਵੱਜੀਆਂ। Firing ਤੋਂ ਬਾਅਦ ਆਰੋਪੀ ਮੌਕੇ ਤੋਂ ਫਰਾਰ ਹੈ, ਜਿਨ੍ਹਾਂ ਦੀ ਭਾਲ 'ਚ Police ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਦੇ ਵਿੱਚ ਕੰਤਾ ਵੈਸ਼ਨੋ ਢਾਬਾ ਹੈ ਨਾ, ਉੱਥੇ ਦੋ ਮੁੰਡੇ ਪਹਿਲਾਂ ਬੈਠੇ ਹੋਏ, ਪਹਿਲਾਂ ਇੱਕ ਗਰੁੱਪ ਬੈਠਾ ਹੋਇਆ ਸੀ, ਉਹਨਾਂ ਨੂੰ ਕੋਈ ਕੁਰਸੀ ਤੋਂ ਲੈ ਕੇ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਸੰਦੀਪ ਏਲੀਅਸ ਸੈਂਡੀ ਬਿਰਕਾ, ਉਹ ਜਮਾਲਪੁਰ ਕਲੋਨੀ ਦੇ ਵਿੱਚ ਰਹਿੰਦਾ, ਤੇ ਉਹਨਾਂ ਨੇ ਆਣ ਕੇ ਇਹਨਾਂ ਦੇ Firing ਉੱਤੇ ਕੀਤੀ ਹੈਗੀ ਆ, ਤੇ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਦੇ ਕਹਿੰਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਆ। Firing ਹਜੇ ਤੱਕ ਪੂਰਾ ਪਤਾ ਨਹੀਂ ਲੱਗਾ, ਕਾਫੀ ਕਹਿੰਦੇ ਹੋਈਆਂ Firing ਹੋਈ ਆ। ਖੋਲ ਤਾਂ ਸਾਨੂੰ ਕਵਰ ਘੱਟ ਮਿਲੇ ਨੇ, ਤਿੰਨ ਚਾਰ ਤਿੰਨ ਹੀ ਮਿਲੇ ਨੇ, ਤੇ ਅਸੀਂ ਉਹਨਾਂ ਨਹੀਂ, ਅਜੇ ਤੱਕ ਇਹ ਗੱਲ ਕੋਈ ਸਾਹਮਣੇ ਨਹੀਂ ਆਈ।
ਗੋਲੀਆਂ ਚਲਾਉਣ ਦੀ ਅਸਲ ਵਜ੍ਹਾ ਕੁਰਸੀ ਕਾਰਨ ਹੋਈ ਲੜਾਈ ਹੈ ਜਾਂ ਫਿਰ ਕਿਸੇ ਪੁਰਾਣੀ ਰੰਜਿਸ਼ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ, ਇਹ ਤਾਂ ਮਾਮਲੇ ਦੀ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ। Ludhiana ਤੋਂ ਨਰਿੰਦਰ ਮਹਿੰਦਰੂ, Jagbani ਟੀਵੀ।